ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਹੋਇਆ ਹੈ, ਬਹੁਤ ਮਾੜੀ ਗੱਲ ਹੈ। ਇਹ ਉਹਨਾਂ ਨੂੰ ਸਿਰਫ ਸੱਚ ਨਾਲ ਖੜਨ ਦੀ ਸਜ਼ਾ ਮਿਲੀ ਹੈ, ਹੋਰ ਇਹਦੇ ਵਿੱਚ ਕੁਝ ਨਹੀਂ ਹੈ। ਇਹ ਵੱਡੇ ਘਰਾਣਿਆਂ ਦੇ ਜਿਹੜੇ ਸਰਮਾਏਦਾਰ ਲੋਕ ਹੈ, ਇਹ ਚਾਹੁੰ ਇਹ ਕਹਿੰਦੇ ਆ ਵੀ ਸਾਡੇ ਖਿਲਾਫ ਕਿਉਂ ਹੋਇਆ ਕੋਈ, ਬਈ ਕਿਉਂ ਬੋਲੇ। ਇਹ ਚਾਹੁੰਦੇ ਆ ਵੀ ਦੁਨੀਆ ਸਾਡੇ ਤੋਂ ਦਬ ਕੇ ਰਹੇ ਤੇ ਜਿਹੜਾ ਸੱਚ ਦੀ ਆਵਾਜ਼ ਚੱਕਦਾ ਹੈ ਉਹਨੂੰ ਦੱਬ ਦੋ। ਇਹ ਸਿਰਫ ਜਿਹੜਾ ਉਹਨਾਂ ਨੂੰ ਅੱਜ ਕੱਢਿਆ ਹੈ, ਇਹ ਸਿਰਫ ਤੇ ਸਿਰਫ ਤੇ ਸਿਰਫ ਸੱਚ ਬੋਲਣ ਦੀ ਸਜ਼ਾ ਹੈ ਬਈ ਉਹਨਾਂ ਨੇ ਸੁਖਬੀਰ ਬਾਦਲ ਦੇ ਖਿਲਾਫ ਕਿਉਂ, ਮਤਲਬ ਉਹ ਖੜੇ, ਸੁਖਬੀਰ ਦੇ ਅਗੇਂਸਟ ਕਿਉਂ ਖੜ ਗਏ, ਸੱਚ ਤੇ ਕਿਉਂ ਖੜ ਗਏ। ਤੇ ਮੈਂ ਉਹਨਾਂ ਨਾਲ ਬਹੁਤ ਪੂਰੀ ਹਮਦਰਦੀ ਰੱਖਦਾ, ਉਹਨਾਂ ਦੇ ਨਾਲ ਹੈ ਹਰ ਵੇਲੇ। ਤੇ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਦਾ ਵੀ ਉਹ ਫੈਸਲੇ ਤੇ ਦੁਬਾਰਾ ਵਿਚਾਰ ਕਰਨ ਤੇ ਉਹਨਾਂ ਨੂੰ ਦੁਬਾਰਾ ਬਹਾਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਹੋਇਆ ਹੈ, ਬਹੁਤ ਮਾੜੀ ਗੱਲ ਹੈ। ਇਹ ਉਹਨਾਂ ਨੂੰ ਸਿਰਫ ਸੱਚ ਨਾਲ ਖੜਨ ਦੀ ਸਜ਼ਾ ਮਿਲੀ ਹੈ, ਹੋਰ ਇਹਦੇ ਵਿੱਚ ਕੁਝ ਨਹੀਂ ਹੈ। ਇਹ ਵੱਡੇ ਘਰਾਣਿਆਂ ਦੇ ਜਿਹੜੇ ਸਰਮਾਏਦਾਰ ਲੋਕ ਹੈ, ਇਹ ਚਾਹੁੰ ਇਹ ਕਹਿੰਦੇ ਆ ਵੀ ਸਾਡੇ ਖਿਲਾਫ ਕਿਉਂ ਹੋਇਆ ਕੋਈ, ਬਈ ਕਿਉਂ ਬੋਲੇ। ਇਹ ਚਾਹੁੰਦੇ ਆ ਵੀ ਦੁਨੀਆ ਸਾਡੇ ਤੋਂ ਦਬ ਕੇ ਰਹੇ ਤੇ ਜਿਹੜਾ ਸੱਚ ਦੀ ਆਵਾਜ਼ ਚੱਕਦਾ ਹੈ ਉਹਨੂੰ ਦੱਬ ਦੋ। ਇਹ ਸਿਰਫ ਜਿਹੜਾ ਉਹਨਾਂ ਨੂੰ ਅੱਜ ਕੱਢਿਆ ਹੈ, ਇਹ ਸਿਰਫ ਤੇ ਸਿਰਫ ਤੇ ਸਿਰਫ ਸੱਚ ਬੋਲਣ ਦੀ ਸਜ਼ਾ ਹੈ ਬਈ ਉਹਨਾਂ ਨੇ ਸੁਖਬੀਰ ਬਾਦਲ ਦੇ ਖਿਲਾਫ ਕਿਉਂ, ਮਤਲਬ ਉਹ ਖੜੇ, ਸੁਖਬੀਰ ਦੇ ਅਗੇਂਸਟ ਕਿਉਂ ਖੜ ਗਏ, ਸੱਚ ਤੇ ਕਿਉਂ ਖੜ ਗਏ। ਤੇ ਮੈਂ ਉਹਨਾਂ ਨਾਲ ਬਹੁਤ ਪੂਰੀ ਹਮਦਰਦੀ ਰੱਖਦਾ, ਉਹਨਾਂ ਦੇ ਨਾਲ ਹੈ ਹਰ ਵੇਲੇ। ਤੇ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਦਾ ਵੀ ਉਹ ਫੈਸਲੇ ਤੇ ਦੁਬਾਰਾ ਵਿਚਾਰ ਕਰਨ ਤੇ ਉਹਨਾਂ ਨੂੰ ਦੁਬਾਰਾ ਬਹਾਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਹੋਇਆ ਹੈ, ਬਹੁਤ ਮਾੜੀ ਗੱਲ ਹੈ। ਇਹ ਉਹਨਾਂ ਨੂੰ ਸਿਰਫ ਸੱਚ ਨਾਲ ਖੜਨ ਦੀ ਸਜ਼ਾ ਮਿਲੀ ਹੈ, ਹੋਰ ਇਹਦੇ ਵਿੱਚ ਕੁਝ ਨਹੀਂ ਹੈ।
ਇਹ ਵੱਡੇ ਘਰਾਣਿਆਂ ਦੇ ਜਿਹੜੇ ਸਰਮਾਏਦਾਰ ਲੋਕ ਐ, ਇਹ ਚਾਹੁੰ ਇਹ ਕਹਿੰਦੇ ਆ ਵੀ ਸਾਡੇ ਖਿਲਾਫ ਕਿਉਂ ਹੋਇਆ ਕੋਈ, ਬਈ ਕਿਉਂ ਬੋਲੇ। ਇਹ ਚਾਹੁੰਦੇ ਆ ਵੀ ਦੁਨੀਆ ਸਾਡੇ ਤੋਂ ਦਬ ਕੇ ਰਹੇ ਤੇ ਜਿਹੜਾ ਸੱਚ ਦੀ ਆਵਾਜ਼ ਚੱਕਦਾ ਉਹਨੂੰ ਦੱਬ ਦੋ। ਇਹ ਸਿਰਫ ਜਿਹੜਾ ਉਹਨਾਂ ਨੂੰ ਅੱਜ ਕੱਢਿਆ ਹੈ, ਇਹ ਸਿਰਫ ਤੇ ਸਿਰਫ ਤੇ ਸਿਰਫ ਸੱਚ ਬੋਲਣ ਦੀ ਸਜ਼ਾ ਹੈ ਬਈ ਉਹਨਾਂ ਨੇ ਸੁਖਬੀਰ ਬਾਦਲ ਦੇ ਖਿਲਾਫ ਕਿਉਂ, ਮਤਲਬ ਉਹ ਖੜੇ, ਸੁਖਬੀਰ ਦੇ ਅਗੇਂਸਟ ਕਿਉਂ ਖੜ ਗਏ, ਸੱਚ ਤੇ ਕਿਉਂ ਖੜ ਗਏ। ਤੇ ਮੈਂ ਉਹਨਾਂ ਨਾਲ ਬਹੁਤ ਪੂਰੀ ਹਮਦਰਦੀ ਰੱਖਦਾ, ਉਹਨਾਂ ਦੇ ਨਾਲ ਹੈ ਹਰ ਵੇਲੇ। ਤੇ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਦਾ ਵੀ ਉਹ ਫੈਸਲੇ ਤੇ ਦੁਬਾਰਾ ਵਿਚਾਰ ਕਰਨ ਤੇ ਉਹਨਾਂ ਨੂੰ ਦੁਬਾਰਾ ਬਹਾਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।